ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਅਤੇ ਡੀਐਮਸੀ ਦੇ ਵੱਲੋਂ ਅੱਜ ਚਿਲਡਰਨ ਡੇ ਮੌਕੇ ਲੋਕਾਂ ਨੂੰ ਸਿਹਤ ਨੂੰ ਹੋਰ ਤੰਦਰੁਸਤ ਰੱਖਣ ਦੇ ਲਈ ਮਿਸ਼ਨ ਸਵਸਥ ਕਵਚ ਲਾਂਚ ਕੀਤਾ ਗਿਆ, ਜਿਸ ਦਾ ਮੁੱਖ ਉਦੇਸ਼ ਹੈ ਲੋਕਾਂ ਨੂੰ ਸਿਹਤ ਸੰਬੰਧੀ ਜਾਗਰੂਕਤਾ ਫੈਲਾਉਣਾ ਹੈ। ਇਸ ਮਿਸ਼ਨ ਦੇ ਪਹਿਲੇ ਫੇਜ਼ ਦੇ ਵਿੱਚ 50,000 ਦੇ ਕਰੀਬ ਬੱਚਿਆਂ ਨੂੰ ਬੀਪੀ ਅਤੇ ਸੀਪੀਆਰ ਨੂੰ ਕਿਵੇਂ ਲੋਕਾਂ ਨੂੰ ਦਿੱਤਾ ਜਾ ਸਕਦਾ, ਉਸ ਸੰਬੰਧੀ ਜਾਗਰੂਕਤਾ ਦਿੱਤੀ ਗਈ। ਇਸ ਮੌਕੇ ਡਿਪਟੀ ਕਮਿਸ਼ਨਰ ਲੁਧਿਆਣਾ ਹਿਮਾਂਸ਼ੂ ਜੈਨ ਅਤੇ ਡੀਐਮਸੀ ਦੇ ਪ੍ਰਮੁੱਖ ਡਾਕਟਰ ਵਿਸ਼ਵ ਮੋਹਨ ਦੇ ਵੱਲੋਂ ਇਸ ਸਾਰੇ ਮਿਸ਼ਨ ਦੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਕਿ ਕਿਸ ਤਰ੍ਹਾਂ ਲੋਕਾਂ ਨੂੰ ਆਪਾਤਕਾਲੀਨ ਸਥਿਤੀ ਦੇ ਵਿੱਚ ਬੀਪੀ ਅਤੇ ਸੀਪੀਆਰ ਦੇ ਜ਼ਰੀਏ ਲੋਕਾਂ ਦੀ ਜਾਨ ਨੂੰ ਬਚਾਇਆ ਜਾ ਸਕਦਾ ਵਾ।
ਮਿਸ਼ਨ ਸਵਸਥ ਕਵਚ ਅੱਜ ਚਿਲਡਰਨ ਡੇ ਦੇ ਉੱਤੇ ਅਸੀਂ ਫੇਜ਼ 1 ਦੀ ਕਲਮੀਨੇਸ਼ਨ ਕੀਤੀ ਹੈ, ਜਿਹਦੇ ਵਿੱਚ ਡਾਕਟਰ ਵਿਸ਼ਵ ਮੋਹਨ ਜੀ ਅਤੇ ਉਹਨਾਂ ਦੀ ਟੀਮ ਅਤੇ ਪ੍ਰਸ਼ਾਸਨ ਦੀ ਟੀਮ, ਉਹਨਾਂ ਵੱਲੋਂ ਅਸੀਂ 50,000 ਲੋਕਾਂ ਨੂੰ, ਬੱਚਿਆਂ ਨੂੰ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਹੈ ਦੋ ਸਕਿੱਲ ਦੇ ਉੱਤੇ। ਇੱਕ ਬੀਪੀ ਕਿਵੇਂ ਮੋਨੀਟਰ ਕਰੀਦਾ, ਬਲੱਡ ਪ੍ਰੈਸ਼ਰ ਜਿਹਨੂੰ ਆਪਾਂ ਕਹਿੰਦੇ ਹਾਂ। ਦੂਜਾ ਸੀਪੀਆਰ, ਕਾਰਡੀਓ ਪਲਮਨਰੀ ਰਿਸਸਿਟੇਸ਼ਨ, ਜਿਵੇਂ ਕਿ ਕਿਸੇ ਨੂੰ ਜੇ ਮੌਕੇ 'ਤੇ ਕਿਤੇ ਵੀ ਕੋਈ ਦੌਰਾ, ਦਿਲ ਦਾ ਦੌਰਾ ਆ ਜਾਂਦਾ ਹੈ, ਉਹਨੂੰ ਕਿਵੇਂ ਰਿਵਾਈਵ ਕਰਦੇ ਆ, ਉਹਨੂੰ ਸੀਪੀਆਰ ਕਿਵੇਂ ਦਿੰਦੇ ਆ, ਉਹਦੇ ਬਾਰੇ ਸਾਰੀ ਟ੍ਰੇਨਿੰਗ ਜਿਹੜੀ ਹੈਗੀ ਉਹ ਦਿੱਤੀ ਗਈ ਹੈ। ਔਰ ਮੈਨੂੰ ਲੱਗਦਾ ਹੈ ਕਿ ਡਾਕਟਰ ਸਾਹਿਬ ਵੱਲੋਂ ਔਰ ਇਹ ਡੀਐਮਸੀ ਤੇ ਜ਼ਿਲ੍ਹਾ ਪ੍ਰਸ਼ਾਸਨ ਦਾ ਇਕੱਠਾ ਇੱਕ ਪ੍ਰੋਗਰਾਮ, ਅਸੀਂ ਸਾਂਝਾ ਇੱਕ ਪ੍ਰੋਗਰਾਮ ਲਾਂਚ ਕੀਤਾ ਔਰ ਇਹਦੇ ਵਿੱਚ ਸਾਡਾ ਸਿਵਲ ਸਰਜਨ, ਸਾਡੇ ਸਾਰੇ ਸਕੂਲ ਦੇ ਡੀਈਓ ਔਰ ਸਾਰੀ ਟੀਮ, ਸਾਡਾ ਰੈੱਡ ਕ੍ਰੋਸ, ਸਾਰੀ ਟੀਮ ਜਿਹੜੀ ਹੈ ਨਾਲ ਹੋ ਕੇ ਕੰਮ ਕਰ ਰਹੀ ਹੈ। ਐਂਡ ਇਹ ਬਹੁਤ ਹੀ ਇੰਪੋਰਟੈਂਟ ਸਕਿੱਲਸ ਨੇ, ਇਹਦੇ ਨਾਲ ਜ਼ਿੰਦਗੀ ਬਚਾਈ ਜਾ ਸਕਦੀ।
देखिए, वो जो स्किल है, जैसे ब्लड प्रेशर का स्किल है, इसको हमने इतना पक्का कर दिया। जैसे करिकुलम है, ਜੋ ਤੁਸੀਂ ਪਹਿਲਾਂ ਪਹਾੜੇ ਪੜ੍ਹੇ ਸੀਗੇ ਚੌਥੀ ਦੇ, ਉਹ ਭੁੱਲੇ ਤਾਂ ਨਹੀਂ ਹੈ ਨਾ ਹੁਣ ਤੁਸੀਂ, ਤੁਹਾਡਾ ਸਕਿੱਲ ਹੋ ਗਿਆ, ਕਿਉਂਕਿ ਉਹਦੇ 'ਚ ਰੈਪੀਟੇਸ਼ਨ ਸੀ। ਸੋ ਸੇਮ हमने इसमें ਰੈਪੀਟੇਸ਼ਨ ਮਾਡਲ ਯੂਜ਼ किया है। पहले हम उनको वीडियो भेजते हैं, फिर एक रिटन मटेरियल भेज रहे हैं, फिर हम उनको लेक्चर देते हैं, फिर उनको करके दिखाते हैं, फिर उनसे करवाते हैं, उनको मॉनिटर करते हैं, फिर जब वो फील्ड में जाते हैं उसको क्रॉस मॉनिटर करते हैं, क्रॉस चेक करते हैं। सो इसको साइंटिफिक मॉडल बना के किया कि उनका स्किल रिटेन रहे। जो बीएलएस का स्किल होता है उसमें 3 साल तक ये स्किल रिटेन रहता है, तो उसके लिए हमने काफ़ी इस चीज़ के लिए ध्यान भी किया और उसमें हम यूज़ कर रहे हैं कि उनको रीइंफोर्स करेंगे कि उनका सारा डाटा हमारे पास है। So since we are be visiting those school again again and वहाँ पे हम लोगों ने कुछ मॉडल स्कूल भी बना दिए हैं, यहाँ पे हमने जो डमीज़ हैं वहाँ पे रखा दिए हैं, सो वो स्किल सेंटर बन गया है। So to make it a sustainable, we need that one center has to be a skill center. So schools भी हमने बना दिए हैं उसमें। तो जब ये स्कूल बन गए तो ऑटोमेटिकली वो सिस्टम कभी फेल नहीं होगा। दूसरा, teacher they are skilled. So since teacher are so skilled, so this is a continuous process. So this is not going to end. So I hope that this project will be sustainable और उनको दोबारा रीइंफोर्स करने की कम जरूरत पड़ेगी, क्योंकि जिन्होंने ट्रेन करना है वही स्कूल में है।
What is the next target?
Next target ਅਸੀਂ 5 ਲੱਖ ਦਾ ਲਿਆ ਔਰ ਫੇਜ਼ 2 ਦੇ ਵਿੱਚ ਅਸੀਂ ਪੂਰੇ ਲੁਧਿਆਣਾ ਸ਼ਹਿਰ ਦੇ ਵਿੱਚ ਅਸੀਂ 5 ਲੱਖ ਲੋਕਾਂ ਨੂੰ ਇਸ ਚੀਜ਼ ਦੀ ਟ੍ਰੇਨਿੰਗ ਦੇਵਾਂਗੇ ਔਰ ਕਵਰ ਕਰਾਂਗੇ। ਔਰ ਮੈਂ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ ਕਿ ਜਿਸ ਜਿਸ ਦਾ ਵੀ ਬੀਪੀ ਮੋਨੀਟਰ ਹੁੰਦਾ ਹੈ, ਉਹ ਰਿਕਾਰਡ ਕੀਤਾ ਜਾਂਦਾ ਹੈ ਅਤੇ ਜਿਹਦਾ ਜ਼ਿਆਦਾ ਨਿਕਲਦਾ ਬੀਪੀ, ਆਊਟ ਆਫ ਲਿਮਿਟ ਨਿਕਲਦਾ ਹੈ, ਉਹਨੂੰ ਸਾਡੀ ਟੀਮ ਜਿਹੜੀ ਹੈਗੀ ਹੈ, ਡਾਕਟਰ ਸਾਹਿਬ ਦੀ ਟੀਮ, ਉਹਨੂੰ ਫੋਨ ਕਰਦੀ ਹੈ ਕਿ ਤੁਸੀਂ ਆਪਣਾ ਜ਼ਰੂਰ ਇਸ ਚੀਜ਼ 'ਤੇ ਫੋਕਸ ਕਰੋ, ਇਸ ਚੀਜ਼ ਦੇ ਆਪਣੇ ਇਲਾਜ ਲਓ, ਆਪਣੇ ਡਾਕਟਰਸ ਨੂੰ ਮਿਲੋ। ਅਤੇ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਹੀ ਅੱਛਾ ਇਨੀਸ਼ੀਏਟਿਵ ਹੈ ਔਰ ਇਹਦੇ ਨਾਲ ਕਈ ਜਾਨਾਂ ਜਿਹੜੀਆਂ ਬਚਾਈ ਜਾ ਸਕਦੀਆਂ।